ਹੈਲੋ ਜੀ ਫਰੈਂਡ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਕਿਵੇਂ ਹੋ ਸਾਰੇ? I hope friend ਤੁਸੀਂ ਸਾਰੇ ਠੀਕ ਹੋਵੋਗੇ। ਤੇ ਫਰੈਂਡ ਇੱਥੇ ਮੈਂ ਲੱਗ ਰਹੀ ਸੀਗੀ ਹੁਣ ਆਪਣੀ ਸ਼ਰਟ ਰੈਡੀ ਕਰਨ, ਆਪਣੀ ਨਹੀਂ ਯਾਨੀ ਕਿ ਕਸਟਮਰ ਦੀ। ਤੇ ਮੈਂ ਮਸ਼ੀਨ ਨਾ ਅੱਜ ਇਸ ਰੂਮ ਦੇ ਵਿੱਚ ਲਿਆਈ ਆ। ਇਹ ਰੂਮ ਨਾ ਹੁਣ ਥੋੜ੍ਹਾ ਕੁ ਨਾ ਠੰਡਾ ਰਹਿੰਦਾ, ਇੱਕ ਤਾਂ ਏਸੀ ਕਰਕੇ ਵੀ ਆਪਾਂ ਰਾਤ ਨੂੰ ਚਲਾਉਂਦੇ ਆ ਕੁਛ, ਯਾਨੀ ਕਿ ਇਸ ਰੂਮ ਦੇ ਉੱਪਰ ਹੀ ਹੈ ਨਾ ਇੱਕ ਰੂਮ ਬਣਿਆ ਹੋਇਆ, ਸਾਈਡਾਂ ਤੇ ਵੀ, ਯਾਨੀ ਕਿ ਚਾਰੇ ਪਾਸੇ ਇਹ ਘਿਰਿਆ ਹੋਇਆ ਵੀ ਕਿਧਰੇ ਪਾਸੇ ਨੂੰ ਧੁੱਪ ਵਗੈਰਾ ਨਹੀਂ ਲੱਗਦੀ ਹੈਗੀ, ਇਸ ਕਰਕੇ ਥੋੜ੍ਹਾ ਕੁ ਠੰਡਾ ਤਾਂ ਰਹਿੰਦਾ। ਅਗਰ ਜੇ ਆਪਾਂ ਗੇਟ ਵਗੈਰਾ ਮੈਂ ਖੋਲ ਦਿੰਦੀ ਹਾਂ ਇੱਧਰ ਹੈ ਨਾ ਵਿਹੜੇ ਵੱਲ ਦਾ, ਤਾਂ ਗਰਮ ਹਵਾ ਭਾਵੇਂ ਖਿੱਚ ਲਵੇ ਪੱਖਾ ਹੈ ਨਾ, ਉਂਝ ਯਾਨੀ ਕਿ ਠੀਕ ਰਹਿੰਦਾ। ਦੋ ਢਾਈ ਵਜੇ ਤੱਕ ਤਾਂ ਯਾਨੀ ਕਿ ਵਧੀਆ ਯਾਨੀ ਕਿ ਏਸੀ ਉਸੀ ਦੀ ਲੋੜ ਨਹੀਂ ਪੈਂਦੀ ਹੈਗੀ। ਹਾਂ, ਪਰ ਅਸੀਂ ਸਾਢੇ ਕੁ ਤਿੰਨ ਕੁ ਵਜੇ ਨਾ ਲੋੜ ਪੈ ਜਾਂਦੀ ਹੈ ਫਿਰ ਏਸੀ ਦੀ। ਉਸ ਟਾਈਮ ਕੀ ਹੁੰਦਾ ਹੈ, ਜਿਹੜੀ ਸਾਰੀ ਗਰਮੀ ਹੁੰਦੀ ਹੈ ਫਿਰ ਜਿੰਨੀ ਵੀ ਉਹ ਲੂ ਪੈਂਦੀ ਹੈ ਨਾ, ਪੱਖੇ ਵੀ ਗਰਮ ਹੋ ਜਾਂਦੇ ਨੇ, ਉਹ ਵੀ ਗਰਮ ਹਵਾ ਮਾਰਨ ਲੱਗ ਜਾਂਦੇ ਨੇ। ਤਿੰਨ ਚਾਰ ਵਜੇ ਜ਼ਿਆਦਾ ਗਰਮੀ ਹੋ ਜਾਂਦੀ ਹੈ ਹੈ ਨਾ ਕਮਰਿਆਂ ਦੇ ਵਿੱਚ ਐ ਹੁੰਦਾ, ਕਿਉਂਕਿ ਉਸ ਟਾਈਮ ਫਿਰ ਸੂਰਜ ਢਲਣ ਜਿਹਾ ਹੋ ਜਾਂਦਾ ਨਾ, ਫਿਰ ਅੰਦਰ ਹੋਣ ਲੱਗ ਜਾਂਦੀ ਹੈ ਗਰਮੀ। ਫਿਰ ਉਸ ਟਾਈਮ ਫਿਰ ਅਸੀਂ ਏਸੀ ਵਗੈਰਾ ਚਲੋ ਘੰਟਾ ਲਗਾ ਲੈਂਦੇ ਹਾਂ ਅਤੇ ਫਿਰ ਕਮਰਾ ਫਿਰ ਠੰਡਾ ਹੋ ਜਾਂਦਾ, ਘੰਟਾ ਕੁ ਲਗਾ ਕੇ ਬੰਦ ਕਰ ਦਿੰਦੇ ਹਾਂ। ਵੀ ਜ਼ਿਆਦਾ ਵੀ ਨਹੀਂ ਫਿਰ ਆਪਾਂ ਬਿਜਲੀ ਵਗੈਰਾ ਮੈਂ ਫੂਕਦੀ ਹੈਗੀ, ਵੀ ਜ਼ਿਆਦਾ ਨਹੀਂ ਆਪਾਂ ਉਹ ਕਰਦੇ ਹੈਗੇ ਵੀ ਏਸੀ ਲੱਗਿਆ ਹੋਇਆ ਤਾਂ ਆਪਾਂ ਛੱਡ ਕੇ ਰੱਖੀਏ, ਵੀ ਲਿਮਟ ਸਿਰ ਦਾ ਅਸੀਂ ਚਲਾਉਂਦੇ ਹੁੰਦੇ ਹਾਂ। ਪਿਛਲੀ ਵਾਰ ਤਾਂ ਯਾਨੀ ਕਿ ਬਹੁਤ ਅਸੀਂ ਕੰਜੂਸੀ ਨਾਲ ਏਸੀ ਚਲਾਇਆ ਸੀਗਾ, ਜਿਵੇਂ ਕਿ ਏਸੀ ਜੇ ਚੱਲ ਰਿਹਾ ਹੋਊਗਾ ਅਸੀਂ ਸਾਰੇ ਯਾਨੀ ਕਿ ਕਈ ਵਾਰੀ ਫਰਿੱਜ ਵੀ ਬੰਦ ਕਰ ਦਿੰਦੇ ਹੁੰਦੇ ਸੀਗੇ ਹੈ ਨਾ, ਜਾਂ ਹੋਰ ਜਿਹੜੀ ਚੀਜ਼ਾਂ ਹੁੰਦੀਆਂ ਨੇ ਉਹ ਬੰਦ ਕਰ ਦਿੰਦੇ ਹੁੰਦੇ ਆ। ਹੁਣ ਵੀ ਅਸੀਂ ਯਾਨੀ ਕਿ ਇੰਝ ਕਰਦੇ ਹਾਂ, ਪਰ ਹੁਣ ਅਸੀਂ ਫਰਿੱਜ ਨਹੀਂ ਬੰਦ ਕਰਦੇ ਹੈਗੇ, ਜਾਂ ਅਸੀਂ ਮੋਟਰ ਪਾਣੀ ਜਿਹੜਾ ਚਲਾਉਂਦੇ ਹਾਂ ਟੁੱਲੂ ਪੰਪ, ਉਹ ਵੀ ਨਹੀਂ ਅਸੀਂ ਬੰਦ ਕਰਦੇ, ਉਹ ਬੰਦ ਕਰ ਦਿੰਦੇ ਹਾਂ। ਹਾਂ ਸੱਚ, ਫਰਿੱਜ ਵਗੈਰਾ ਆਪਾਂ ਚਲੋ ਆਪਣਾ ਚੱਲਦਾ ਰਹਿੰਦਾ।
ਤੇ ਫਿਰ ਇਹ ਸ਼ਰਟ ਪੂਰੀ
ਤੇ ਬਸ ਉਹੀ ਰੈਡੀ ਕਰਨ ਤੋਂ ਬਾਅਦ ਫਿਰ ਮੈਂ ਆਪਣੀ ਵੀਡੀਓ ਅਪਲੋਡ ਕਰਾਂਗੀ ਅਤੇ ਫਿਰ ਆਪਣਾ ਖਾਣਾ ਪਾਣੀ ਬਣਾਵਾਂਗੇ ਹੈ ਨਾ, ਨਾਸ਼ਤਾ ਪਾਣੀ ਉਹ ਸੋਰੀ ਰਾਤ ਦਾ ਹੈ ਨਾ ਬਣਾਵਾਂਗੇ, ਕਿਉਂਕਿ ਰਮਨੀਤ ਦੇ ਡੈਡੀ ਵੀ ਫਿਰ ਹੁਣ ਆਉਣ ਵਾਲੇ ਨੇ ਕੰਮ ਤੋਂ। ਅਤੇ ਬਸ ਮੈਂ ਰਮਨੀਤ ਨੂੰ ਹੈਗੇ ਸ਼ਾਨ ਨੂੰ ਐ ਕਹਿ ਰਹੀ ਸੀ ਵੀ ਮੈਨੂੰ ਇੱਕ ਵਾਰੀ ਮੈਂ ਡਿਸਟਰਬ ਨਾ ਕਰ, ਮੈਂ ਫਟਾਫਟ ਸ਼ਰਟ ਆਪਣੀ ਰੈਡੀ ਕਰਕੇ ਤਰਪਾਈ ਹੋਣ ਲਈ ਦੇ ਦੇਵਾਂ ਹੈ ਨਾ। ਲਓ ਜੀ ਫਰੈਂਡ, ਵੀਡੀਓ ਅਪਲੋਡ ਕਰਨ ਤੋਂ ਬਾਅਦ ਇੱਥੇ ਮੈਨੇ ਯਾਨੀ ਕਿ ਰੋਟੀ ਸਬਜ਼ੀ ਆਪਣੀ ਕਰਤੀ ਸੀਗੀ ਅਤੇ ਇੱਥੇ ਹੁਣ ਮੈਂ ਲੱਗ ਰਹੀ ਸੀਗੀ ਥੋੜ੍ਹੇ ਕੁ, ਮੈਂ ਕਿਹਾ ਮੇਥੀ ਪਾ ਦਿੰਦੇ ਹਾਂ। ਰੋਟੀ ਵੀ ਅੱਜ ਮੈਂ ਟਾਈਮ 'ਤੇ ਹੀ ਬਣਾਤੀ ਸੀਗੀ, ਆਟਾ ਉਟਾ ਗੁੰਨ ਕੇ ਹੈ ਨਾ। ਕਿਚਨ ਵੀ ਮੈਨੇ ਵੈਸੇ ਭਾਂਡੇ ਭੁੰਡੇ ਮਾਂਜਤੇ ਸੀਗੇ ਅਤੇ ਬਾਕੀ ਜਿਹੜੇ ਹੁਣ ਰੋਟੀ ਦੇ ਹੋਣਗੇ ਉਹ ਸਾਡੀ ਇੱਕ ਇੱਕ ਇੱਕੋ ਹੀ ਪਲੇਟ ਹੁੰਦੀ ਹੈ, ਕਈ ਵਾਰੀ ਦੋ ਵੀ ਹੋ ਜਾਂਦੀ ਹੈ। ਵੈਸੇ ਤਾਂ ਅਸੀਂ ਯਾਨੀ ਕਿ ਇਕੱਠੇ ਬਹਿ ਕੇ ਖਾ ਲੈਂਦੇ ਹੁੰਦੇ ਆ ਹੈ ਨਾ। ਕਈ ਵਾਰੀ ਐਂ ਹੁੰਦਾ ਬੱਚਿਆਂ ਨੂੰ ਚਲੋ ਚੂਰ ਚਾਰ ਕੇ ਦੇਣੀ ਹੁੰਦੀ ਫਿਰ ਭਾਵੇਂ ਮੈਂ ਉਹਨਾਂ ਨੂੰ ਅਲੱਗ ਤੋਂ ਪਾ ਦੇਵਾਂ, ਪਰ ਅਸੀਂ ਹੈ ਨਾ ਇਕੱਠੀ ਖਾਂਦੇ ਹਾਂ ਰੋਟੀ ਜਦੋਂ ਵੀ ਖਾਂਦੇ ਹਾਂ। ਅਤੇ ਵੈਸੇ ਵੀ ਇਕੱਠੀ ਖਾਣੀ ਚਾਹੀਦੀ ਨਾ, ਪਿਆਰ ਵੱਧਦਾ ਹੁੰਦਾ। ਅਤੇ ਇੱਥੇ ਰਮਨੀਤ ਦੇ ਡੈਡੀ ਨਾ ਹੁਣ ਆਪਣੇ ਜਿਹੜੇ ਨਾਲ ਲੈ ਕੇ ਗਏ ਸੀਗੇ ਨਾ ਲੇਬਰ, ਉਹਨਾਂ ਨੂੰ ਪੈਸੇ ਵਗੈਰਾ ਦਿੱਤੇ ਸੀਗੇ। ਅਤੇ ਇੱਥੇ ਫਿਰ ਹੁਣ ਸ਼ਾਨੂ ਤਿਆਰ ਹੋ ਗਿਆ ਸੀਗਾ, ਕਹਿੰਦਾ ਡੈਡੀ ਸਾਨੇ ਵੀ ਯਾਨੀ ਕਿ ਚੀਜ਼ੀ ਖਾਣੀ ਹੈ, ਅਤੇ ਹੁਣ ਜਾ ਰਹੇ ਸੀਗੇ ਚੀਜ਼ ਲੈਣ। ਮੈਂ ਕਿਹਾ ਚਲੋ ਲੈ ਆਉਣਾ ਕੁਛ ਵੀ।
ਮੈਂ ਕਿਹਾ ਬੜੀਆਂ ਲਿਆਣਾ, ਸੋਇਆਬੀਨ ਸੋਇਆਬੀਨ ਦੀ ਬੜੀਆਂ ਮੈਨੂੰ ਬਹੁਤ ਜ਼ਿਆਦਾ ਟੇਸਟੀ ਲੱਗਦੀਆਂ ਨੇ। ਮੋਮੋਸ ਵਾਲੀ ਉਹਦੇ ਨਾਲ ਸੋਸ ਹੁੰਦੀ ਹੈ ਅਤੇ ਸੋਇਆਬੀਨ ਦੀ ਬੜੀਆਂ ਹੁੰਦੀਆਂ ਨੇ ਨਾ, ਕਾਫੀ ਟੇਸਟੀ ਲੱਗਦੀਆਂ ਨੇ। ਅਤੇ ਫਿਰ ਰਮਨੀਤ ਦੇ ਡੈਡੀ ਚਲੋ ਹੁਣ ਗਏ ਨੇ, ਮੈਂ ਕਿਹਾ ਇੱਥੇ ਚਲੋ ਮੈਂ ਬੈੱਡ ਬੁੱਡ ਝਾੜ ਦਿੰਦੇ ਹਾਂ, ਫਿਰ ਆਪਾਂ ਆਰਾਮ ਨਾਲ ਬੈਠ ਕੇ ਰੋਟੀ ਖਾਵਾਂਗੇ ਅਤੇ ਥੋੜ੍ਹੀ ਬਹੁਤੀ ਸੈਟਿੰਗ ਜਿਹੀ ਕਰ ਦਿੰਦੀ ਹਾਂ, ਕਿਉਂਕਿ ਜਦੋਂ ਰਮਨੀਤ ਦੇ ਡੈਡੀ ਆਉਂਦੇ ਨੇ ਨਾ, ਫਿਰ ਉਹਨਾਂ ਨੂੰ ਥੋੜ੍ਹੀ ਜਿਹੀ ਘਬਰਾਹਟ ਜਿਹੀ ਹੋ ਜਾਂਦੀ ਹੈ ਐਵੇਂ ਖਿਲਾਰਾ ਜਿਹਾ ਦੇਖ ਕੇ। ਜਦੋਂ ਕੰਮ 'ਤੇ ਆਉਂਦੇ ਨੇ ਉਦੋਂ ਉਹਨਾਂ ਨੂੰ ਜ਼ਿਆਦਾ ਹੁੰਦੀ ਹੈ, ਹੈ ਨਾ। ਉਹਨਾਂ ਨੂੰ ਵੈਸੇ ਐਂ ਹੁੰਦਾ ਵੀ ਬੈੱਡ 'ਤੇ ਕੁਛ ਨਾ ਹੋਵੇ, ਮੈਂ ਆਰਾਮ ਨਾਲ ਪਿਆ ਰਵਾਂ ਅਤੇ ਬੈੱਡ ਝਾੜਿਆ ਹੋਇਆ ਹੋਵੇ, ਹੈ ਨਾ, ਫਿਰ ਐਂ ਹੋ ਜਾਂਦਾ। ਮੈਂ ਕਿਹਾ ਚਲੋ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਝਾੜ ਦਿੰਦੀ ਹਾਂ। ਆ ਤਾਂ ਕਾਫੀ ਦੇਰ ਦੇ ਗਏ ਸੀਗੇ ਵੈਸੇ ਉਹ। ਅਤੇ ਚਲੋ ਜੀ, ਇੱਥੇ ਫਰੈਂਡ ਹੁਣ ਹੋ ਗਿਆ ਸੀਗਾ ਨੈਕਸਟ ਡੇ ਅਤੇ ਇੱਥੇ ਮੈਂ ਲੱਗੀ ਸੀਗੀ, ਅੰਦਰੋਂ ਮੈਂ ਝਾੜੂ ਲਾ ਲਈ ਸੀਗੀ ਅਤੇ ਬਾਹਰੋਂ ਲੱਗ ਰਹੀ ਸੀਗੀ ਹੁਣ, ਹੈ ਨਾ, ਟਾਈਮ ਨਾਲ। ਮੈਂ ਕਿਹਾ ਮੈਂ ਲਗਾ ਦਿੰਦੀ ਹਾਂ, ਕਿਉਂਕਿ ਅੱਜ ਮੈਂ ਜਾਣਾ ਸੀਗਾ ਪੀਟੀਐਮ 'ਤੇ ਵੀ। ਅਤੇ ਅੱਜ ਨਾ ਕਾਫੀ ਵੱਡੀ ਪ੍ਰੋਬਲਮ ਹੋ ਗਈ, ਸੱਚੀ ਮੈਂ ਤਾਂ ਬਹੁਤ ਜ਼ਿਆਦਾ ਪਛਤਾਈ ਹਾਂ। ਰਾਤ ਨਾ ਮੈਨੇ ਨਾ ਪੈਟਰਨ ਚੇਂਜ ਕਰਤਾ ਸੀਗਾ ਆਪਣੇ ਫੋਨ ਦਾ। ਉਹ ਮੈਂ ਤਾਂ ਕਰਤਾ ਸੀਗਾ ਕਿਉਂਕਿ ਰਮਨੀਤ ਨੇ ਨਾ ਮੇਰੀ ਇੰਸਟਾ ਦੀ ਜਿਹੜੀ I D ਸੀਗੀ ਉਹ ਡਿਲੀਟ ਡਲੂਟ ਕਰਤੀ, ਕਿਵੇਂ ਪੋਸਟਾਂ ਜਿਹੜੀਆਂ ਰੀਲ ਵਗੈਰਾ ਪਾਈਆਂ ਹੋਈਆਂ ਸੀਗੀਆਂ ਉਹ ਸਾਰੀ ਡਿਲੀਟ ਹੋ ਗਈ ਆ। ਉਹਦੇ ਚੱਕਰ 'ਚ ਮੈਂ ਕਿਹਾ ਚਲੋ ਇਹਨੂੰ ਵੀ ਮੈਂ ਨਾ ਦੱਸਾਂ, ਹੈ ਨਾ, ਮੈਂ ਪੈਟਰਨ ਚੇਂਜ ਕਰਤਾ। ਚਲੋ ਰਾਤ ਨੂੰ ਤਾਂ ਮੈਨੂੰ ਫਿਰ ਵੀ ਯਾਦ ਰਿਹਾ, ਚਲੋ ਸਵੇਰੇ ਵੀ ਮੇਰੇ ਤੋਂ ਇੱਕ ਦੋ ਵਾਰੀ ਖੁੱਲ੍ਹ ਗਿਆ, ਪਰ ਦਿਨੇ ਤਾਂ ਮੇਰਾ ਬਹੁਤ ਜ਼ਿਆਦਾ ਔਖਾ ਹੋਇਆ, ਬਹੁਤ ਜ਼ਿਆਦਾ ਔਖਾ ਲੰਘਿਆ ਅੱਜ ਤਾਂ ਦਿਨ ਸੱਚੀ। ਕਿਤੇ ਫੋਨ ਵੀ ਨਾ, ਮੈਨੂੰ ਐਂ ਲੱਗਦਾ ਵੀ ਫੋਨ ਵੀ ਨਾ ਖਰਾਬ ਹੋ ਜਾਵੇ। ਕਈ ਵਾਰੀ ਕੀ ਹੁੰਦਾ ਲੋਕ, ਵੈਸੇ ਤਾਂ ਮੈਨੂੰ ਯਾਦ ਵੀ ਆ ਲੋਕ, ਐਵੇਂ ਦੀ ਗੱਲ ਨਹੀਂ ਹੈਗੀ, ਪਰ ਮਾੜਾ ਜਿਹਾ ਕੁ ਵੀ ਯਾਨੀ ਕਿ ਇੱਕ ਡੋਟ ਤੋਂ ਹੀ ਆਪਾਂ ਜੇ ਪੈਟਰਨ ਵਾਲਾ ਲਗਾਇਆ ਸੀਗਾ ਨਾ, ਇੱਕ ਡੋਟ ਤੋਂ ਹੀ ਜੇ ਮੈਂ ਕਈ ਵਾਰੀ ਚੇਂਜ ਹੋ ਜਾਂਦਾ ਥੋੜ੍ਹਾ ਕੁ, ਹੈ ਨਾ, ਟੈਨਸ਼ਨ 'ਚ। ਵੈਸੇ ਹੁਣ ਥੋੜ੍ਹਾ ਕੁ ਭੁੱਲ ਗਈ ਹਾਂ, ਟੈਨਸ਼ਨ 'ਚ ਸਾਰਾ ਕੰਮ ਖਰਾਬ ਹੋ ਗਿਆ, ਕਿਉਂਕਿ ਇੱਕ ਵਾਰੀ ਘੰਟੇ ਦਾ ਲੋਕ ਲੱਗ ਗਿਆ ਸੀਗਾ ਅਤੇ ਹੁਣ ਲੋਕ ਹੀ ਲੋਕ ਲੱਗੀ ਜਾਂਦਾ ਫੋਨ ਨੂੰ ਅਤੇ ਹੁਣ ਖੁੱਲ੍ਹ ਗਿਆ ਸੀਗਾ, ਹੈ ਨਾ। ਤਾਂ ਮੈਂ ਕਿਹਾ ਚਲੋ ਹੁਣ ਮੈਂ ਵੀਡੀਓ ਪਾਏ ਦਿੰਦੀ ਹਾਂ। ਅਤੇ ਇੱਥੇ ਫਰੈਂਡ ਮੈਂ ਹੁਣ ਨਾ ਸਵੇਰੇ ਸਵੇਰੇ ਸਾਰਿਆਂ ਨਾਲੋਂ ਪਹਿਲਾਂ ਆਪਣੇ ਝਾੜੂ ਝੂੜੂ ਅੰਦਰੋਂ ਕੱਢਤੇ ਸੀਗੇ ਅਤੇ ਮੈਂ ਇੱਥੇ ਰੱਖ ਰਹੀ ਸੀਗੀ ਪਾਣੀ ਆਪਣੇ ਚਿੜੀਆਂ ਵਗੈਰਾ ਨੂੰ। ਪਹਿਲਾਂ ਆਪਾਂ ਨੇ ਨਾ ਆਪਣੀ ਕੁੰਡੀ ਟੁੱਟ ਗਈ ਸੀਗੀ ਅਤੇ ਉਹ ਰੱਖੀ ਹੋਈ ਸੀਗੀ, ਉਹ ਫਿਰ ਹੁਣ ਬਾਹਰੇ ਰੱਖਤੀ ਆ, ਜਿਵੇਂ ਕੁੱਤੇ ਬਿੱਲਿਆਂ ਨੂੰ, ਹੈ ਨਾ, ਪਾਣੀ ਲਈ। ਆਪਣੇ ਬਾਹਰੇ ਨਾ ਸਾਈਡ 'ਤੇ ਟੂਟੀ ਰੱਖੀ ਹੋਈ ਹੈ ਅਤੇ ਉਹਦੇ ਥੱਲੇ ਹੀ ਰੱਖਤੀ ਵੀ ਚਲੋ ਟੂਟੀ ਦਾ ਪਾਣੀ ਉਹ 'ਚ ਪੈਂਦਾ ਰਹੂਗਾ। ਅਤੇ ਇੱਥੇ ਫਿਰ ਮੈਂ ਇੱਕ ਝੱਕਰੀ ਜਿਹੀ ਰੱਖਤੀ ਸੀਗੀ, ਮੈਂ ਕਿਹਾ ਚਲੋ ਕਬੂਤਰ ਚਿੜੀਆਂ ਲਈ ਮੈਂ ਇਹ 'ਚ ਪਾਣੀ ਰੱਖ ਦਿੰਦੀ ਹਾਂ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ ਨਾ, ਤਾਂ ਆਪਾਂ ਤਾਂ ਚਲੋ ਫਿਰ ਵੀ ਮੰਗ ਕੇ ਲੈ ਲੈਂਦੇ ਹਾਂ, ਹੈ ਨਾ, ਪਾਣੀ, ਹੈ ਨਾ, ਪੀ ਸਕਦੇ ਹਾਂ, ਪਰ ਵਿਚਾਰੇ ਇਹ ਜਾਨਵਰਾਂ ਜਿਹੜੇ ਹੈਗੇ ਨੇ ਜਨੌਰ, ਜਨੌਰ ਕਹਿੰਦੇ ਨੇ ਪੰਛੀ, ਇਹ ਵਿਚਾਰੇ ਕਿੱਥੋਂ ਮੰਗਣ, ਹੈ ਨਾ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ, ਹੈ ਨਾ, ਗਰਮੀਆਂ ਦੇ ਵਿੱਚ ਐਵੇਂ ਪਾਣੀ ਰੱਖਣਾ ਚਾਹੀਦਾ, ਇੱਕ ਇੱਕ ਦੋ ਦੋ ਭਾਂਡੇ ਰੱਖਣੇ ਚਾਹੀਦੇ ਨੇ। ਉੱਪਰ ਵੀ ਆਪਣੇ ਯਾਨੀ ਕਿ ਜਿਹੜੇ ਰਹਿੰਦੇ ਨੇ ਉਹ ਵੀ ਉੱਪਰ ਛੱਤ 'ਤੇ ਰੱਖ ਦਿੰਦੇ ਹੁੰਦੇ ਨੇ, ਮੈਂ ਇੱਥੇ ਰੱਖਤੇ ਨੇ। ਅਤੇ ਇੱਥੇ ਮੈਂ ਬਾਹਰੇ ਵੀ ਪਾਣੀ ਛਿੜਕਤਾ ਸੀਗਾ, ਜ਼ਿਆਦਾ ਨਹੀਂ ਮੈਂ ਪਾਣੀ ਡੋਲ੍ਹਿਆ, ਸਿਰਫ ਹਵਾ ਚੱਲੀ ਜਾਂਦੀ ਸੀਗੀ ਨਾ ਅਤੇ ਮਿੱਟੀ ਥੋੜ੍ਹੀ ਜਿਹੀ ਕੁ ਰਹਿੰਦੀ ਹੈ ਅਤੇ ਉਹ ਮੈਂ ਕਿਹਾ ਚਲੋ ਦੱਬ ਜੇ, ਵੈਸੇ ਇੰਨਾ ਕੁ ਪਾਣੀ ਡੋਲ੍ਹਿਆ ਸੀਗਾ। ਅਤੇ ਚਲੋ ਜੀ ਬਾਹਰ ਦਾ ਆਪਣਾ ਨਿਬੜ ਗਿਆ, ਕਿਉਂਕਿ ਅੱਜ ਮੈਂ ਬਾਹਰ ਧੋਤਾ ਨਹੀਂ ਹੈਗਾ, ਮੈਂ ਕਿਹਾ ਰਹਿਣ ਦਿੰਦੀ ਹਾਂ ਬਾਹਰ ਧੋਣਾ, ਕਿਉਂਕਿ ਫਿਰ ਜ਼ਿਆਦਾ ਨਿਕਲਦੇ ਤਾਂ ਹੈ ਨਹੀਂ ਗੇ ਅਤੇ ਅਗਰ ਜੇ ਬੱਚੇ ਵਗੈਰਾ ਨਹਾਏ ਤਾਂ ਆਪੇ ਫਿਰ ਉਹ ਕਰ ਦਿੰਦੇ ਨੇ ਨਾ, ਉੱਧਰ ਨਹਾਉਣ ਲੱਗ ਜਾਂਦੇ ਨੇ। ਅਤੇ ਉਸ ਤੋਂ ਬਾਅਦ ਹੁਣ ਮੈਂ ਝਾੜੂ ਮੈਂ ਲਗਾਤਾ ਸੀਗਾ, ਮੈਂ ਕਿਹਾ ਚਲੋ ਰਮਣੀਤ, ਮੈਂ ਕਿਹਾ ਤੂੰ ਪੋਚਾ ਲਗਾ ਦੇ, ਮੈਂ ਕਿਹਾ ਤੇਰੇ ਵਾਸਤੇ ਚਲੋ ਇੱਕ ਵਾਰੀ ਫਿਰ ਮੈਂ ਲਗਾ ਦੇਵਾਂਗੀ, ਇੱਕ ਵਾਰੀ ਚਲੋ ਇਹ ਤੋਂ ਇਹਨੂੰ ਮੈਂ ਸਿਖਾਉਂਦੀ ਹਾਂ ਹੌਲੀ ਹੌਲੀ, ਚਲੋ ਲਾ ਲਾ ਦਿਆ ਕਰੂਗਾ ਨਾ ਕਈ ਵਾਰੀ।
ਵੀ ਬੱਚਿਆਂ ਨੂੰ ਚਲੋ ਸਾਰੇ ਕੰਮ ਆਉਣੇ ਚਾਹੀਦੇ ਨੇ। ਚਲੋ ਇਹ ਕੰਮ ਤਾਂ ਨਹੀਂ ਆਪਾਂ ਨੇ ਇੰਨਾ ਸਿਖਾਉਣਾ ਹੈਗਾ, ਪਰ ਫਿਰ ਵੀ ਚਲੋ ਥੋੜ੍ਹੀ ਬਹੁਤੀ ਹੈਲਪ ਚਲੋ ਕਰਨੀ ਆਉਣੀ ਚਾਹੀਦੀ ਹੈ ਨਾ ਮੰਮੀ ਡੈਡੀ ਦੀ। ਇਸ ਕਰਕੇ ਮੈਂ ਕਿਹਾ ਚਲੋ ਲਾ ਦੂਗਾ ਇਹ ਪੋਚਾ, ਅਤੇ ਬਾਅਦ 'ਚ ਚਲੋ ਜਿਵੇਂ ਦਾ ਵੀ ਲਾ ਦੇਵੇ, ਵੀ ਬਾਅਦ 'ਚ ਚਲੋ ਮੈਂ ਇੱਕ ਵਾਰੀ ਫੇਰ ਆਪਣੇ ਹੱਥਾਂ ਨਾਲ ਲਗਾ ਦੇਵਾਂਗੀ ਬਹਿ ਕੇ ਪੋਚਾ, ਹੈ ਨਾ। ਅਤੇ ਇੱਥੇ ਮੈਂ ਆਪਣਾ ਬਣਾ ਰਹੀ ਸੀਗੀ ਰੋਟੀ ਪਾਣੀ। ਰਮਨੀਤ ਦੇ ਡੈਡੀ ਇੱਥੇ ਨਹਾ ਨੂਹ ਕੇ ਬੈਠੇ ਸੀਗੇ, ਇਹਨਾਂ ਨੇ ਜਾਣਾ ਅੱਜ ਦੁਪਹਿਰੇ ਕੰਮ 'ਤੇ, ਹੈ ਨਾ, ਦੁਪਹਿਰੇ ਕੰਮ 'ਤੇ ਜਾਣਾ। ਅਤੇ ਇੱਥੇ ਬਸ ਫਿਰ ਮੈਂ ਹੁਣ ਫਟਾਫਟ ਕਹਿ ਰਹੀ ਸੀਗੀ ਵੀ ਤੂੰ ਆਪਣਾ ਨਹਾ ਨੂਹ ਕੇ ਫਟਾਫਟ ਰੈਡੀ ਹੋ ਜਾ ਅਤੇ ਆਪਾਂ ਚੱਲਾਂਗੇ ਫਿਰ ਪੀਟੀਐਮ 'ਤੇ, ਹੈ ਨਾ। ਅਤੇ ਇੱਥੇ ਦੇਖੋ ਇਹ ਸਮਾਨ ਦੇਖੋ ਕਿਵੇਂ, ਮੈਂ ਕਿਹਾ ਚੱਲ ਕਰ ਲੈਂਦੇ ਜਿਵੇਂ ਮਰਜ਼ੀ ਲਾਉਂਦਾ ਲਾ ਲੈਂਦੇ, ਅਤੇ ਮੈਂ ਕਿਹਾ ਬਾਅਦ 'ਚ ਚਲੋ ਮੈਂ ਇੱਕ ਵਾਰੀ ਸਫਾਈ ਵਾਲਾ ਬਾਅਦ 'ਚ ਪੋਚਾ ਲਗਾਵਾਂਗੀ, ਹੈ ਨਾ, ਫਿਰ ਚੰਗੀ ਤਰ੍ਹਾਂ ਲਗਾ ਦੇਵਾਂਗੀ। ਅਤੇ ਇੱਥੇ ਮੁਸ਼ਕਿਲ ਨਾਲ ਲਾ ਰਿਹਾ ਸੀਗਾ ਇਹ, ਮਤਲਬ ਕਿ ਇਹਦਾ ਮਨ ਨਹੀਂ ਕਰ ਰਿਹਾ ਸੀਗਾ। ਮੈਂ ਕਿਹਾ ਚਲੋ ਇੱਕ ਦੋ ਵਾਰੀ ਚਲੋ ਐਵੇਂ ਕਰੂਗਾ, ਕੱਲ੍ਹ ਵੀ ਇਸੇ ਨੇ ਲਾਇਆ ਸੀਗਾ, ਅੱਜ ਵੀ, ਯਾਨੀ ਕਿ ਦੋ ਦਿਨ ਹੋ ਗਏ ਆ। ਅਤੇ ਛੁੱਟੀ ਛੁੱਟੀ ਦੇਖਦੀ ਹਾਂ ਮੈਂ ਤੋਂ ਲਵਾਇਆ ਕਰਾਂਗੀ। ਅਤੇ ਚਲੋ ਜੀ ਫਰੈਂਡ, ਇੱਥੇ ਹੁਣ ਆਪਣੇ ਪੋਚੇ ਵਗੈਰਾ ਦੇਖੋ ਲਗਾਤੇ ਨੇ ਆਪਣੇ ਸੋਹਣੇ ਪੁੱਤ ਨੇ। ਅਤੇ ਚਲੋ ਕੋਈ ਗੱਲ ਨਹੀਂ, ਹੈ ਨਾ, ਨਿਆਣਾ ਹੀ ਹੈ, ਛੋਟਾ ਹੀ ਹੈ, ਹਲੇ ਇੰਨਾ ਵੱਡਾ ਵੀ ਨਹੀਂ ਹੈਗਾ। ਬਸ ਥੋੜ੍ਹੀ ਥੋੜ੍ਹੀ ਜ਼ਿੰਮੇਵਾਰੀਆਂ ਪਾਵਾਂਗੇ ਤਾਂ ਹੀ ਬੱਚਿਆਂ ਨੂੰ, ਹੈ ਨਾ, ਸਮਝ ਆਊਗੀ। ਅਤੇ ਚਲੋ ਜੀ ਇੱਥੇ ਦੇਖੋ ਉਹਨੇ ਪੋਚਾ ਲਗਾ ਕੇ ਨਾ ਚੱਕਿਆ ਵੀ ਨਹੀਂ ਹੈਗਾ, ਕਹਿੰਦਾ ਮੰਮੀ ਆਪ ਹੀ ਚੱਕਦੀ। ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਅਤੇ ਮੈਂ ਕਿਹਾ ਚਲੋ ਹੁਣ ਤੂੰ ਆਪਣਾ ਹੱਥ ਧੋ ਧੋ ਧੂ ਲੈ, ਹੈ ਨਾ, ਫਿਰ ਆਪਾਂ ਰੋਟੀ ਰੂਟੀ ਖਾ ਕੇ ਫਿਰ ਆਪਾਂ ਚੱਲਾਂਗੇ, ਹੈ ਨਾ। ਇੱਥੇ ਵੈਸੇ ਮੈਂ ਰੋਟੀ ਲੱਗ ਰਹੀ ਸੀਗੀ ਲਾਉਣ। ਟਾਈਮ ਇੱਥੇ ਨੌ ਕੀ ਵਜੇ, ਨਹੀਂ ਨੌ ਨਹੀਂ, ਸ਼ਾਇਦ ਸਾਢੇ ਕੁ ਅੱਠ ਵਜੇ ਦਾ ਟਾਈਮ ਹੋਇਆ ਸੀਗਾ, ਜ਼ਿਆਦਾ ਵੀ ਨਹੀਂ ਟਾਈਮ ਹੋਇਆ ਸੀਗਾ, ਸਾਢੇ ਕੁ ਅੱਠ ਵੱਜ ਗਏ ਸੀਗੇ, ਹਾਂਜੀ। ਅਤੇ ਚਲੋ ਜਿੱਥੇ ਆਪਾਂ ਨਾਸ਼ਤਾ ਪਾਣੀ ਬਣਾ ਲੈਂਦੇ ਹਾਂ। ਅਤੇ ਅੱਜ ਤਾਂ ਬਹੁਤ ਮਾੜੀ ਬਣੀ ਆ, ਫੋਨ ਨੇ ਟੈਨਸ਼ਨਾਂ 'ਚ ਪਾ ਰੱਖਿਆ ਮੈਨੂੰ ਤਾਂ ਫੋਨ ਨੇ, ਪੁੱਛੋ ਹੀ ਨਾ ਤੁਸੀਂ ਬਸ। ਤੇ ਹੈਲੋ ਜੀ ਫਰੈਂਡ, ਸਤਿ ਸ਼੍ਰੀ ਅਕਾਲ ਜੀ। ਤੇ ਫਰੈਂਡ ਹੁਣ ਅਸੀਂ ਜਾ ਕੇ ਆਉਂਦੇ ਹਾਂ, ਬੱਚਿਆਂ ਦੀ ਹੈਗੀ ਹੈ ਮੀਟਿੰਗ, ਪੈਰੈਂਟਸ ਮੀਟਿੰਗ ਹੈ, ਸਕੂਲ ਜਾ ਕੇ ਆਉਂਦੇ ਹਾਂ। ਤੇ ਗਰਮੀ ਬਹੁਤ ਹੋ ਗਈ, ਟਾਈਮ ਇੱਥੇ ਸਾਢੇ ਦਸ ਪੌਣੇ ਗਿਆਰਾਂ ਦਾ ਹੋ ਗਿਆ। ਤੇ ਹੁਣ ਬਸ ਅਸੀਂ ਫਿਰ ਆ ਕੇ ਤੁਹਾਨੂੰ ਮਿਲਦੇ ਹਾਂ। ਤੇ ਕਿ ਕੁਛ ਨਾ ਫੋਰਮ ਜਿਹਾ ਸੀਗਾ ਰਮਸ਼ਾਨ ਦਾ, ਇਹ ਫਿਲ ਕਰਨਾ ਹੈ ਨਾ। ਕਿੰਨਾ ਬੇਟਾ ਖੰਡ?
ਚੌਦਾਂ ਪੰਜ ਸੌ।
ਹੈਂ, ਸਾਢੇ ਚੌਦਾਂ।
ਚੌਦਾਂ ਪੰਜ ਸੌ,
ਸਾਈਡ ਆਫ ਕੈਮਰਾ ਚੱਲ।
ਚੌਦਾਂ ਪੰਜ
ਤੇ ਲਓ ਜੀ, ਆਹ ਸਾਰੀ ਫਾਰਮੈਲਿਟੀ ਜੀ ਪੂਰੀ ਕਰਨੀ ਹੈ।
ਚੌਦਾਂ ਤਿੰਨ ਸੌ ਥਰਟੀ ਥਰਟੀ।
ਕਿੰਨਾ ਇਹਦਾ weight ਹੈ ਸ਼ਾਨੂ ਦਾ, ਕਿੰਨੀ ਇਹਦੀ ਹਾਈਟ ਹੈ ਨਾ, ਉਹ ਸਾਰਾ ਕੁਝ ਮੈਡਮਾਂ ਨੇ ਮੰਗਿਆ।
ਮੇਰਾ ਇਕੱਤੀ ਤਿੰਨ ਸੌ
ਇਹਦਾ weight ਹੈਗਾ ਸਾਢੇ ਚੌਦਾਂ ਕਿਲੋ
ਗ੍ਰਾਮ ਗ੍ਰਾਮ।
ਹੈ। ਕਿੰਨੇ ਖੰਡ?
ਇਹਦਾ ਚੌਦਾਂ ਕਿਲੋ ਤਿੰਨ ਸੌ ਗ੍ਰਾਮ, ਚੌਦਾਂ ਪੁਆਇੰਟ ਤਿੰਨ ਸੌ ਗ੍ਰਾਮ,
ਹਾਂ,
ਪਤਾ ਮੈਨੂੰ ਫੜਾਓ, ਮੈਨੂੰ ਆਂਦਾ।
ਚੌਦਾਂ ਤਿੰਨ ਸੌ, ਚੌਦਾਂ ਪੁਆਇੰਟ ਤਿੰਨ ਸੌ ਕੇਜੀ।
ਤਿੰਨ ਸੌ ਜੀ ਜੀ ਕੱਲਾ ਜੀ।
ਹੋਰ ਮੈਂ ਉਹੀ ਤਾਂ ਕਹਿੰਦਾ।
ਚਲੋ ਤੇ ਚਲੋ ਜੀ, ਹੋ ਗਿਆ ਸਾਰਾ। ਤੇ ਇਹ ਆਪਾਂ ਲੈ ਲੈਂਦੇ ਹਾਂ ਸਲਿੱਪ ਜੀ ਸਕੂਲੇ ਜਾ ਕੇ। ਗਰਮੀ ਬਹੁਤ ਹੋਈ ਪਈ ਹੈ।
ਕਾਪੀ ਲੈ ਲਓ ਮੰਮਾ, ਗਿਰ ਗੁਰ ਨਾ ਆਵੇ ਕਿਤੇ।
ਹੈਂ,
ਕਾਪੀ ਲੈ ਲਓ,
ਕਾਪੀ ਲੈ ਲਈ। ਐ ਤਾਂ ਕਿਵੇਂ ਡਿੱਗੂ ਰਮਨੀਤ?
ਉਹ ਮੰਨ ਲਓ।
ਨਹੀਂ,
ਸਾਨੂੰ ਦਾ ਆਧਾਰ ਕਾਰਡ ਹੈ, ਮੇਰਾ ਵੀ ਲੱਗਾ ਹੈ।
ਹੂੰ, ਤੇਰਾ ਨਹੀਂ ਲੈ ਆਈ ਜੇਬ ਚ ਕੁਛ ਇਹਨੂੰ ਰੱਖ ਲੈ।
ਖੜ ਜਾ, ਹੱਥ ਦੇ ਵਿੱਚੋਂ। ਸ਼ਾਨੂ ਪਾਨੂ ਦਾ ਆਧਾਰ ਕਾਰਡ। ਉਹ ਆ ਆ
ਤੇ ਚਲੋ ਚਲੋ,
ਲਾਓ ਗੋਲੀਆਂ, ਗੋਲੀਆਂ ਲਾਓ ਗੋਲੀਆਂ।
ਪਾਣੀ ਪੀਣਾ, ਪਾਣੀ ਪੀਣਾ, ਪਾਣੀ।
ਹਾਂ ਅਮਾ, ਆਪਾਂ ਪੀ ਕੇ ਰੱਖਣੇ ਨੇ, ਥੋੜੇ ਪੀ ਕੇ ਰੱਖਣੇ ਆ, ਫਿਰ ਕੀ ਹੁੰਦਾ? ਖਰਾਬ ਹੁੰਦਾ ਹੈ। ਪਰ ਖਰਾਬ ਅਰੇ ਥੋੜਾ ਪਰ ਪੀ ਕੇ ਰੱਖ ਲਿਆ ਰਾਤ ਨੂੰ, ਪਰ ਪਰ ਨਾ ਨਾ ਰਾਤ ਨੂੰ
ਉਸ ਰੁਮਾਲ ਲੈ ਲੈ
ਹੈਂ
ਜਰਾ।
ਇਹ ਰੱਖੇ।
ਲੈ। ਰਮ- ਰਮਨੀਤ, ਲੈਣਾ ਕੋਈ ਹੋਮਵਰਕ
ਮੈਨੂੰ ਲੈ ਅਰੇ ਇਹ ਸਾਫ ਕਰ ਦੀ ਤਾਂ।
ਦੋ ਦਿਨ ਅੰਦਰ ਕਰੇ ਸੀ, ਦੋ ਦਿਨ ਅੰਦਰ ਕਰੇ ਨਾ ਕਮਰੇ 'ਚ।
ਹੈ? ਤੋ ਤਾਂ ਅੰਦਰ ਹੀ ਥੀ।
ਹਾਂ,
ਹਾਂ।
ਆ ਮੁੜ ਜਾ ਲਓ।
ਤੇ ਲੋ ਜੀ ਫਰੈਂਡ, ਹੁਣ ਮੈਂ ਕੰਮ ਧੰਦੇ ਯਾਨੀ ਕਿ ਜਾਏ ਆਪਾਂ ਸਕੂਲ ਜਾਏ ਸੀ, ਪੀਟੀਐਮ ਜਾਏ, ਤੇ ਉਸ ਤੋਂ ਬਾਅਦ ਆ ਕੇ ਹੈ ਨਾ ਮੈਂ ਥੋੜਾ ਕੁ ਫੋਨ ਜਿਹਾ ਦੇਖਣ ਲੱਗ, ਚੇਂਜ ਕੀਤਾ ਫੋਨ ਦਾ ਨਾ, ਫਿਰ ਪੈਟਰਨ ਚੇਂਜ ਹੋ ਗਿਆ। ਉਂਝ ਤਾਂ ਮੈਨੂੰ ਯਾਦ ਹੈ, ਪਰ ਇੱਕ ਡੋਟ ਤੋਂ ਵੀ ਜੇ ਥੋੜਾ ਕੁ ਚੇਂਜ ਹੋ ਜਾਂਦਾ ਨਾ, ਤਾਂ ਫਿਰ ਵੀਡੀਓ ਉਹ ਸੋਰੀ ਲੌਕ ਵਗੈਰਾ ਨਹੀਂ ਖੁੱਲਦਾ ਹੈਗਾ, ਜਿਹਦੇ ਕਰਕੇ ਬਹੁਤ ਜ਼ਿਆਦਾ ਟੈਨਸ਼ਨ ਹੋ ਰਹੀ ਹੈ। ਪਹਿਲਾਂ ਤਾਂ ਲੱਗ ਗਿਆ ਸੀਗਾ ਦੋ ਮਿੰਟ ਦਾ, ਫਿਰ ਲੱਗਿਆ ਚਾਰ ਮਿੰਟ ਦਾ, ਫਿਰ ਦਸ ਮਿੰਟਾਂ ਦਾ, ਦਸ ਤੋਂ ਫਿਰ ਵੀਹ ਮਿੰਟਾਂ ਦਾ ਲੱਗ ਗਿਆ। ਐਵੇਂ ਡਬਲ ਡਬਲ ਹੁੰਦਾ ਗਿਆ ਟਾਈਮ ਹੈ ਨਾ। ਘੰਟੇ ਘੰਟੇ ਦਾ ਲੱਗ ਗਿਆ, ਫਿਰ ਘੰਟੇ ਬਾਅਦ ਫਿਰ ਖੋਲ ਕੇ ਦੇਖਿਆ, ਫਿਰ ਮੇਰੇ ਤੋਂ ਲੱਗ ਗਿਆ, ਫਿਰ ਘੰਟੇ ਬਾਅਦ ਫਿਰ ਯਾਨੀ ਕਿ ਦੋ ਘੰਟਿਆਂ ਦਾ ਲੱਗ ਗਿਆ, ਫਿਰ ਦੋ ਘੰਟੇ ਬਾਅਦ ਚਾਰ ਘੰਟਿਆਂ ਦਾ ਲੱਗ ਗਿਆ ਲੋਕ। ਅੱਜ ਤਾਂ ਸਾਰਾ ਦਿਨ ਹੋ ਗਿਆ ਫੋਨ ਨੂੰ ਤੇ ਹੁਣ ਵੀ ਲੋਕ ਲੱਗਿਆ ਹੋਇਆ, ਯਾਨੀ ਕਿ ਚਾਰ ਘੰਟੇ ਦਾ ਹੁਣ ਲੋਕ ਲੱਗਿਆ ਹੋਇਆ। ਪਰ ਮੈਂ ਹੁਣ ਸਕਰੀਨ ਨਾ ਬੰਦ ਨਹੀਂ ਕੀਤੀ ਹੈਗੀ, ਮੈਂ ਹੁਣ ਮੈਂ ਬੰਦ ਹੀ ਨਹੀਂ ਕਰਦੀ ਹੈਗੀ ਜਦ ਤੱਕ ਮੇਰੀ ਵੀਡੀਓ ਵਗੈਰਾ ਨਹੀਂ ਅਪਲੋਡ ਹੁੰਦੀ ਹੈਗੀ। ਤੇ ਫਿਰ ਮੈਂ ਜਾ ਆ ਕੇ ਨਾ ਕੁਛ ਕੀਤਾ, ਮਤਲਬ ਕਿ ਵੀਡੀਓ ਨਹੀਂ ਯਾਨੀ ਕਿ ਉਹ ਕਿ ਸ਼ੂਟ ਕੀਤੀ ਹੈਗੀ। ਵੈਸੇ ਮੈंने ਆ ਕੇ ਫਿਰ ਆਪਣੀਆਂ ਦੋ ਸ਼ਰਟਾਂ ਆਪਾਂ ਨੇ ਰੈਡੀ ਕਰਤੀਆਂ ਨੇ ਕਸਟਮਰ ਦੀਆਂ, ਉਹ ਤਰਪਾਈ ਹੋਣ ਗਈਆਂ ਨੇ। ਤੇ ਹੁਣ ਰੋਟੀ ਪਾਣੀ ਕਰ ਲਿਆ ਸੀਗਾ ਹੈ ਨਾ, ਤੇ ਹੁਣ ਮੇਰਾ ਥੋੜਾ ਬਹੁਤਾ ਰਹਿ ਜਾਂਦਾ ਝਾੜੂ ਝੂੜੂ ਲਾਣਾ। ਦੇਖੋ ਲੀਰਾ ਵਗੈਰਾ ਖਿੰਡੀਆਂ ਪਈਆਂ ਨੇ, ਉਹ ਲਾਉਣੀ ਆ। ਤੇ ਹੁਣ ਮੈਂ ਤਾਂ ਨਾ ਲੋਕ ਲਗਾ ਕੇ ਸੱਚੀ ਬਹੁਤ ਜ਼ਿਆਦਾ ਪਛਤਾ ਰਹੀ ਹਾਂ ਵੀ ਮੈंने ਕਿਉਂ ਲੋਕ ਚੇਂਜ ਕੀਤਾ। ਉਹ ਵੀ ਲੋਕ ਵੀ ਮੈंने ਤਾਂ ਚੇਂਜ ਕੀਤਾ ਸੀਗਾ ਕਿਉਂਕਿ ਰਾਤ ਨਾ ਰਮਨੀਤ ਨੇ ਮੇਰੀ ਇੰਸਟਾ ਦੀ ਜਿਹੜੀ ਆਈਡੀ ਸੀਗੀ ਉਹ ਡਿਲੀਟ ਕਰਤੀ ਸੀਗੀ ਤੇ ਉਹਦੇ ਚੱਕਰ 'ਚ ਫਿਰ ਮੈਂ ਲਗਾ ਬੈਠੀ। ਪਰ ਮੈਂ ਬਹੁਤ ਜ਼ਿਆਦਾ ਸੱਚੀ ਪਛਤਾ ਰਹੀ ਹਾਂ ਵੀ ਮੈंने ਕਿਉਂ ਲੋਕ ਲਗਾਇਆ। ਹੁਣ ਇਸ ਟਾਈਮ ਨਾ ਚਾਰ ਘੰਟੇ ਦਾ ਲੋਕ ਲੱਗਿਆ ਹੋਇਆ, ਅਗਰ ਜੇ ਮੈंने ਹੁਣ ਇੱਕ ਵਾਰੀ ਵੀਡੀਓ ਬੰਦ ਕਰਤੀ ਨਾ, ਮਤਲਬ ਕਿ ਸਕਰੀਨ ਬੰਦ ਕਰਤੀ, ਤਾਂ ਚਾਰ ਘੰਟੇ ਲੋਕ ਨਹੀਂ ਖੁੱਲਣਾ ਹੈਗਾ। ਮੈਂ ਸੋਚਦੀ ਵੀ ਮੈਂ ਬੰਦ ਨਾ ਕਰਾਂ ਹੈ ਨਾ। ਤੇ ਚਲੋ ਜੀ ਦੇਖਦੇ ਹਾਂ ਵੀ ਵੀਡੀਓ ਤੁਹਾਡੇ ਕੋਲੇ ਪਹੁੰਚਦੀ ਹੈ ਕਿ ਨਹੀਂ ਪਹੁੰਚਦੀ ਹੈ। ਮੈਂ ਸੋਚਦੀ ਵੀ ਚਾਰ ਘੰਟੇ ਤੱਕ ਮੇਰਾ ਫੋਨ ਚੱਲੀ ਜਾਵੇ ਹੈ ਨਾ, ਮੈਂ ਸਕਰੀਨ ਨਾ ਬੰਦ ਕਰਾਂ। ਤੇ ਚਲੋ ਜੀ, ਅਗਰ ਜੇ ਕੋਈ ਹੱਲ ਹੈਗਾ ਤਾਂ ਮੈਨੂੰ ਦੱਸਿਓ ਤੇ ਕਿਵੇਂ ਹੱਲ ਹੋਊਗਾ। ਚਾਰ ਘੰਟੇ ਦਾ ਲੋਕ ਲੱਗਿਆ ਪਿਆ, ਹੁਣ ਜੇ ਦੁਬਾਰਾ ਫਿਰ ਮੈंने ਐਵੇਂ ਬਟਨ ਬੰਦ ਕਰਤਾ ਨਾ ਤਾਂ ਗਲਤੀ ਤੋਂ ਫੇਰ ਯਾਨੀ ਕਿ ਗਲਤ ਪੈਟਰਨ ਦੱਬਿਆ ਗਿਆ ਤਾਂ ਫਿਰ ਅੱਠ ਘੰਟੇ ਦਾ ਲੋਕ ਲੱਗੂਗਾ, ਫਿਰ ਸੋਲਾਂ ਘੰਟਿਆਂ ਦਾ। ਹਾਏ ਹਾਏ ਰੱਬਾ। ਮੇਰਾ ਭਰਾ ਕਹਿੰਦਾ ਸੀਗਾ ਵੀ ਇੱਕ ਇੱਕ ਦੋ ਦੋ ਦਿਨ ਦਾ ਵੀ ਲੋਕ ਲੱਗ ਜਾਂਦਾ ਹੈ ਨਾ। ਚਲ ਮੈਂ ਦੇਖਦੀ ਹਾਂ ਵੀ ਮੈਂ ਸਹੀ ਪੈਟਰਨ ਚੇਂਜ ਦੇਖਾਂ ਹੈ ਨਾ। ਜ਼ਿਆਦਾਤਰ ਤਾਂ ਮੈਂ ਰਾਤ ਨੂੰ ਕਰਕੇ ਦੇਖਾਂਗੀ ਕਿਉਂਕਿ ਰਾਤ ਨੂੰ ਫਿਰ ਅੱਠ ਘੰਟੇ ਚਲੋ ਆਪਣੇ ਬੀਤ ਜਾਣਗੇ। ਤੇ ਹੁਣ ਆਪਾਂ ਕਰਦੇ ਹਾਂ ਫਰੈਂਡ ਅੱਜ ਦੀ ਵੀਡੀਓ the and. ਤੇ ਕਿਵੇਂ ਦੀ ਲੱਗੀ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਇਸ ਹੱਲ ਦਾ, ਇਸ ਪ੍ਰੋਬਲਮ ਦਾ ਵੀ ਜੇ ਕਿਸੇ ਨੂੰ ਹੱਲ ਪਤਾ ਹੋਵੇ ਤਾਂ ਉਹ ਵੀ ਦੱਸਿਓ, ਪੈਟਰਨ ਲੋਕ ਦਾ ਹੈ ਨਾ। ਤੇ ਚਲੋ ਜੀ friend, okay, tata, bye bye, ਕੱਲ੍ਹ ਨੂੰ ਫਿਰ ਮਿਲਦੇ ਆ। ਤੇ ਚਲੋ ਜੀ, ਜਿਹੜੇ ਨਿਊ ਆਨੇ ਚੈਨਲ ਤੇ ਪਲੀਜ਼ ਸਬਸਕ੍ਰਾਈਬ ਕਰ ਲੈਣਾ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਜੀ। Okay, tata, bye bye.